ਸਾਹਿਬ ਸਦਾ ਸੰਭਾਲੀਐ। ਮਨ ਵਿੱਚ ਵਿਚਾਰ ਆਈ, ਉਹ ਕੌਣ ਹੈ ਸਾਹਿਬ ਜਿਹਨੂੰ ਸਿਮਰਨ ਨਾਲ ਸੁੱਖ ਮਿਲਦਾ ਹੈ? ਮੇਰੇ ਕੋਲ ਘਰ ਪਰਿਵਾਰ ਵਿੱਚ ਪੈਸਾ ਹੈ, ਦੁਕਾਨਦਾਰੀ ਹੈ, ਕਾਰੋਬਾਰ ਹੈ, ਸਭ ਕੁਝ ਹੁੰਦਿਆਂ ਘਰ ਵਿੱਚ ਸੁੱਖ ਨਹੀਂ ਹੈ। ਉਹ ਕਿਹੜੀ ਚੀਜ਼ ਹੈ ਜਿਹਦੇ ਨਾਲ ਸੁੱਖ ਮਿਲਦਾ ਹੈ? ਉਹ ਕਿਹੜਾ ਸਾਹਿਬ ਹੈ ਜਿਹਨੂੰ ਚੇਤੇ ਕਰਨ ਨਾਲ ਸੁੱਖ ਮਿਲ ਜਾਂਦਾ ਹੈ? ਜਦੋਂ ਇੰਨੇ ਬਚਨ ਸੁਣੇ, ਜਾ ਕੇ ਭਾਈ ਜੋਧ ਦੇ ਕੋਲ ਖਲੋ ਗਏ। ਜਦੋਂ ਭਾਈ ਜੋਧ ਨੇ 24 ਪੌੜੀਆਂ ਪੂਰੀਆਂ ਕੀਤੀਆਂ ਆਸਾ ਦੀ ਵਾਰ ਦੀਆਂ, 21ਵੀਂ ਪੌੜੀ ਉੱਤੇ ਵਾਰ-ਵਾਰ ਉਹਦਾ ਮਨ ਟਿਕਿਆ ਰਿਹਾ ਤੇ ਸਾਧ ਸੰਗਤ ਹੱਥ ਜੋੜ ਕੇ ਪੁੱਛਿਆ, ਭਾਈ ਜੋਧ, ਇਹ ਤਾਂ ਦੱਸ ਵੀ ਉਹ ਸਾਹਿਬ ਹੈ ਕੋਈ ਜਿਹਨੂੰ ਸਿਮਰਨ ਨਾਲ ਸੁੱਖ ਮਿਲਦਾ ਹੈ? ਕੋਈ ਐਦਾਂ ਦਾ ਸਾਹਿਬ ਹੈ ਜਿਹੜਾ ਸੁੱਖ ਦੇਦਾ ਹੈ? ਉਹਨੇ ਕਿਹਾ, ਹਾਂ ਵੀ ਹੈ। ਉਹਨੇ ਕਿਹਾ, ਅੱਜ ਤੱਕ ਮੈਂ ਗੀਤਾ ਪੜ੍ਹੀ ਹੈ।